ਜ਼ਾਤੀ ਤੌਰ ਤੇ ਸਾਡੇ ਸਤਿਕਾਰਤ ਨੇ ਤੇ ਮੇਰਾ ਖਿਆਲ ਪਾਰਟੀ ਲੀਡਰਸ਼ਿਪ 'ਚੋਂ ਮੇਰੇ ਜ਼ਾਤੀ ਤੌਰ ਤੇ ਕਾਫੀ ਨੇੜੇ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਕਿ ਜੇ ਪਾਰਟੀ ਪ੍ਰਧਾਨ ਦੇ ਉਲਟ ਆਵਾਜ਼ ਚੁੱਕੀ ਜਾਵੇ ਜਾਂ ਪਾਰਟੀ ਪ੍ਰਧਾਨ ਨੂੰ ਹਟਾਉਣ ਦੀ ਗੱਲ ਕੀਤੀ ਜਾਵੇ, ਇਹ ਕਿਸ ਤਰ੍ਹਾਂ ਐਕਟ ਆਫ ਇਨਡਿਸਪਲਿਨ ਹੋ ਸਕਦਾ ਹੈ? ਇਹ ਗਲਤ ਫੈਸਲਾ ਕੀਤਾ ਤੁਹਾਡੀ ਅਨੁਸ਼ਾਸਨੀ ਕਮੇਟੀ ਨੇ। ਕਹਿੰਦੇ ਮੈਂ ਢੀਂਡਸਾ ਸਾਹਿਬ ਨੂੰ, ਕਿਉਂਕਿ ਪੁਰਾਣੀ ਗੱਲ ਹੋ ਗਈ, ਉਮਰ ਕਰਕੇ ਕਈ ਦਫਾ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ, 10 ਦਸੰਬਰ 1998 ਵੱਲ ਉਹਨਾਂ ਦਾ ਧਿਆਨ ਲਿਜਾਨਾ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਇੱਕ ਬਿਆਨ ਦਿੱਤਾ ਸੀ, ਕਿਸੇ ਤੋਂ ਅਸਤੀਫਾ ਨਹੀਂ ਸੀ ਮੰਗਿਆ। ਉਹਨਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਪਾਰਟੀ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਰੁਝੇਵਿਆਂ 'ਚ ਬਿਜ਼ੀ ਰਹਿੰਦੇ ਹੋ, ਆਪਣੀ ਥਾਂ ਇੱਕ ਐਕਟਿੰਗ Akali Dal ਦਾ ਪ੍ਰਧਾਨ ਬਣਾ ਦਿਓ। ਤੇ ਢੀਂਡਸਾ ਸਾਹਿਬ ਨੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਟੌਹੜਾ ਸਾਹਿਬ ਨੂੰ ਸ਼੍ਰੋਮਣੀ Akali Dal ਚੋਂ ਕੱਢਿਆ ਸੀ। ਮੈਂ ਹੁਣ ਢੀਂਡਸਾ ਸਾਹਿਬ ਨੂੰ ਪੁੱਛਦਾ ਕਿ ਹੁਣ ਉਦੋਂ ਕਾਨੂੰਨ ਹੋਰ ਤੇ ਹੁਣ ਕਾਨੂੰਨ ਹੋਰ। ਉਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੀ ਸ਼ਖਸੀਅਤ ਨੂੰ ਇੱਕ ਪਬਲਿਕਲੀ ਬਿਆਨ ਦੇਣ ਕਰਕੇ ਪਾਰਟੀ ਨੇ ਫੈਸਲਾ ਲਿਆ ਕਿ ਇਹ ਪਾਰਟੀ ਦਾ ਐਕਟ ਆਫ ਇਨਡਿਸਪਲਿਨ ਹੈ, ਤੇ ਤੁਸੀਂ ਪ੍ਰੈਸ ਕਾਨਫਰੰਸਾਂ ਕਰੋ, ਤੁਸੀਂ ਬਰਾਬਰ ਦਾ ਧੜਾ ਸਥਾਪਿਤ ਕਰੋ, ਤੁਸੀਂ ਬਰਾਬਰ ਦੀ ਧਿਰ ਬਣਾਓ ਤੇ ਉਹਨੂੰ ਕਹੋ ਇਹ ਐਕਟ ਆਫ ਇਨਡਿਸਪਲਿਨ ਨਹੀਂ। ਉਹਨਾਂ ਨੂੰ ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ, ਕਿਉਂਕਿ ਬਹੁਤ ਵੱਡੇ ਸਿਆਣੇ ਲੋਕ ਨੂੰ ਸਮਝਾਉਣ ਦੀ ਵੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਇਸ਼ਾਰਾ ਹੀ ਬੜਾ ਕਿ ਢੀਂਡਸਾ ਸਾਹਿਬ, ਸਰਪ੍ਰਸਤ ਅਸਲੀ ਲਫ਼ਜ਼ ਸਰਪਲਸ ਤੋਂ ਬਣਿਆ ਹੋਇਆ। ਸ਼ੁਰੂ ਸਰਪਲਸ ਤੋਂ ਹੋਇਆ ਸੀਗਾ ਕਿ ਜਿਹੜੇ ਲੋਕਾਂ ਦੀ ਯੂਟਿਲਿਟੀ ਖਤਮ ਹੋ ਜਾਂਦੀ ਆ, ਉਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ, ਫਿਰ ਉਹ ਸਰਪ੍ਰਸਤ ਬਣ ਗਏ। ਤੇ ਸਰਪ੍ਰਸਤ ਕੋਲ ਅਧਿਕਾਰ ਕੋਈ ਨਹੀਂ ਹੁੰਦਾ, ਜੇ ਸਨਮਾਨ ਕਰਾਉਣਾ ਹੋਵੇ ਉਹ ਕਰਵਾ ਸਕਦਾ ਹੈ, ਅਦਰਵਾਈਜ਼ ਇੱਕ ਬਜ਼ੁਰਗੀ ਤੇ ਇੱਕ ਕੀਤੀਆਂ ਹੋਈਆਂ ਸੇਵਾਵਾਂ ਦੇ ਲਿਊ 'ਚ ਉਹਨਾਂ ਨੂੰ ਸਨਮਾਨ ਦੇਣ ਲਈ ਇਹ ਆਨਰੇਰੀ, ਜਿਵੇਂ ਕੈਪਟਨ ਸੂਬੇਦਾਰ ਨੂੰ ਰਿਟਾਇਰਮੈਂਟ ਵੇਲੇ ਆਨਰੇਰੀ ਕੈਪਟਨ ਕਹਿ ਦਿੰਦੇ, ਆਨਰੇਰੀ ਇੱਕ ਅਹੁਦਾ ਦਿੱਤਾ ਜਾਂਦਾ। ਤੇ ਅਧਿਕਾਰ ਉਹਨਾਂ ਨੇ ਸਾਰੀ ਪਾਰਟੀ ਦੇ ਵਰਤਣੇ ਸ਼ੁਰੂ ਕਰਤੇ। ਕਹਿੰਦੇ ਅਨੁਸ਼ਾਸਨੀ ਕਮੇਟੀ ਹੈ, ਇਹਨੂੰ ਭੰਗ ਕਰਦਾ।
ਮੈਂ ਬਤੌਰ ਵਕੀਲ ਜਨਰਲ ਕਲੌਜ਼ਸ ਐਕਟ ਸੈਕਸ਼ਨ 19 ਪੜ੍ਹਿਆ ਸੀਗਾ ਕਿ ਕਿਹੜੇ ਬੰਦੇ ਨੂੰ ਹਟਾਉਣ ਦਾ ਅਧਿਕਾਰ ਆ। ਉਹ ਕਹਿੰਦੇ the person who has right to make it has right to undo that. ਤੇ ਜਿਹਨੂੰ ਨਾ ਬਣਾਉਣ ਦਾ ਅਧਿਕਾਰ, ਉਹਨੂੰ ਹਟਾਉਣ ਦਾ ਅਧਿਕਾਰ ਕਿੱਥੋਂ? ਉਹਨਾਂ ਨੇ ਕਹਿੰਦੇ ਜੀ ਹਟਾ ਵੀ ਦਿੱਤੇ। ਭੂੰਦੜ ਸਾਹਿਬ, ਮੈਂ, ਰਾਣੀਕੇ ਸਾਹਿਬ ਸਾਨੂੰ ਕਹਿੰਦੇ ਹਟਾਤੇ ਤੇ ਸਾਡਾ ਫੈਸਲਾ ਵੀ ਲਾਤਾ। ਚਲੋ ਮੈਂ ਤਾਂ ਇਹ ਸ਼ੁਕਰ ਕਰਦਾ ਸਾਡੇ ਤੇ ਰੋਕੇ। ਕੱਲ ਇਹ ਨਹੀਂ ਕਹਤਾ ਸੀਗਾ ਕਿ ਭਗਵੰਤ ਮਾਨ ਤੋਂ ਮੈਂ ਹਾਰਿਆ ਨਹੀਂ, ਮੈਂ ਜਿੱਤਿਆ ਹੋਇਆ, ਮੈਂ ਮੁੱਖ ਮੰਤਰੀ ਹਾਂ। ਫਿਰ ਆਪਾਂ ਕੀ ਕਰ ਲੈਂਦੇ? ਫਿਰ ਭਗਵੰਤ ਮਾਨ ਸਫਾਈਆਂ ਦਿੰਦਾ ਸਾਡੀ। ਦੂਸਰੀ ਗੱਲ ਮੈਂ ਇੱਕ ਗੱਲ ਨਹੀਂ ਚਾਹੁੰਦਾ ਢੀਂਡਸਾ ਸਾਹਿਬ ਨੂੰ। ਢੀਂਡਸਾ ਸਾਹਿਬ, ਤੁਹਾਡੇ ਤਜਰਬੇ, ਤੁਹਾਡੀ ਬਜ਼ੁਰਗੀ, ਤੁਹਾਡੀ ਸਿਆਣਪ ਤੋਂ ਬਾਅਦ ਇਹ ਉਮੀਦ ਸੀ ਕਿ ਇਹ ਜਿਹੜਾ ਤੁਹਾਨੂੰ ਸਨਮਾਨ ਦਿੱਤਾ ਹੈ, ਇਹਨੂੰ ਤੁਸੀਂ ਪਾਰਟੀ ਲਈ ਵਰਤੋਗੇ, ਨਾ ਕਿ ਪਾਰਟੀ ਦੇ ਦੋਖੀਆਂ, ਜਿਹੜੇ ਪਾਰਟੀ ਵਿਰੋਧੀ ਸ਼ਕਤੀਆਂ, ਏਜੰਸੀਆਂ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਦੇ ਹੱਥ ਠੋਕ ਕੇ ਕੰਮ ਕਰ ਰਹੀਆਂ, ਤੁਸੀਂ ਉਹਨਾਂ ਦੇ ਮੋਹਰੇ ਬਣੋਗੇ। ਕਿਸੇ ਤਰ੍ਹਾਂ ਦਾ ਵੀ ਸਰਪ੍ਰਸਤ ਨੂੰ under no stretch of imagination ਇਹ ਰਾਈਟ ਹੈ ਕਿ ਉਹ ਕੋਈ ਫੈਸਲਾ ਲੈ ਲੈਣ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਮੈਂ ਬਹੁਤੇ ਲੰਬੇ ਨਹੀਂ, ਮੈਂ ਸਵਾਲ ਕਰਨੇ ਨੇ। ਢੀਂਡਸਾ ਸਾਹਿਬ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹਾਰਾਂ ਹੋਈਆਂ। ਸਾਰੀ ਇਹ ਸਾਹਮਣੇ, it is record, ਕੋਈ ਡਿਨਾਇਲ ਨਹੀਂ, ਕੋਈ ਇਹਦੀ ਐਕਸਪਲੇਨੇਸ਼ਨ ਨਹੀਂ। ਪਰ ਮੈਂ ਇੱਕ ਗੱਲ ਤੁਹਾਤੋਂ ਜ਼ਰੂਰ ਪੁੱਛੂੰਗਾ ਕਿ 5 ਮਾਰਚ ਨੂੰ ਜਦ ਤੁਸੀਂ ਸ਼ਾਮਲ ਹੋਏ ਤੇ ਆ ਤੁਹਾਡੀਆਂ ਖਬਰਾਂ ਸ਼ਾਇਆ ਹੋਈਆਂ, 5 ਮਾਰਚ ਤੋਂ ਲੈ ਕੇ 31 ਜੁਲਾਈ ਤੱਕ ਹਾਲਾਤ ਕੀ ਬਦਲੇ? ਜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕਮਜ਼ੋਰ ਪ੍ਰਧਾਨ ਸੀ, ਇੱਕ ਪ੍ਰਧਾਨ ਵਿਦ ਨੈਗੇਟਿਵਿਟੀ ਸੀ, ਤੇ ਤੁਹਾਡੀ ਮਜਬੂਰੀ ਕੀ ਸੀ ਜੁਆਇਨ ਕਰਨ ਦੀ? ਕਿਉਂ ਕੀਤਾ ਗਿਆ? ਇੱਥੇ ਹੀ ਨਹੀਂ, ਜੁਆਇਨ ਨਹੀਂ ਇਕੱਲਾ ਕੀਤਾ ਗਿਆ। ਤੁਹਾਡੀ ਪਰਮਿਸ਼ਨ ਨਾਲ ਮੈਂ ਦੋ ਲਾਈਨਾਂ ਵੀ ਉਹ ਪੜੂੰਗਾ। After the merger, Dhindsa senior said there was an overwhelming feeling among our leaders, ਮਤਲਬ ਉਹਨਾਂ ਦੇ ਸੰਯੁਕਤ Akali Dal ਦੇ, and workers to merge with SAD. ਉਹਨਾਂ ਨੇ ਫੈਸਲਾ ਮਜਬੂਰੀ 'ਚ ਲਿਆ ਕਿਉਂਕਿ ਉਹਨਾਂ ਦੇ ਨਾਲ ਫਿਰਨ ਵਾਲਿਆਂ ਨੇ ਕਹਿਤਾ ਕਿ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਐਕਸੈਪਟ ਕਰਨੀ ਪਊਗੀ। ਫਿਰ ਅੱਗੇ ਦੱਸੋ, The former Rajya Sabha member said entire party felt that Sukhbir Singh Badal expressed heartfelt remorse for sacrilege which occurred in 2015. ਉਹ ਕਹਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਗੱਲਾਂ ਦੀ ਜਦ ਮਾਫੀ ਮੰਗ ਲਈ, ਮੈਨੂੰ ਮਹਿਸੂਸ ਹੋ ਗਿਆ ਕਿ ਜਿਹੜੀ ਸਾਡੀ ਮੰਗ ਸੀ ਪੂਰੀ ਹੋ ਗਈ ਤੇ ਅਸੀਂ ਤੁਹਾਡੇ ਸ਼ਾਮਲ ਹੋ ਗਏ। ਮੈਂ ਅਗਲਾ ਸਵਾਲ ਨਹੀਂ ਕਰੂੰਗਾ ਕਿਉਂਕਿ ਬਹੁਤ ਸਵਾਲ ਨੇ ਜਿਹੜੇ ਕੀਤੇ ਜਾ ਸਕਦੇ ਨੇ, ਕਿ ਅੱਜ ਹੀ ਸਾਰੀ ਪਟਾਰੀ ਨਹੀਂ ਖੋਲ੍ਹਣੀ। ਅੱਜ ਸਿਰਫ ਇੰਨਾ ਪੁੱਛੂੰ ਕਿ ਸਰਦਾਰ ਸਾਹਿਬ, 2024 5 ਮਾਰਚ ਤੋਂ ਬਾਅਦ 31 ਤੱਕ ਕੀ ਸਰਕਮਸਟੈਂਸ ਚੇਂਜ ਹੋਏ? ਨਾਲ ਜੁੜਦਾ ਸਵਾਲ ਕਿ ਢੀਂਡਸਾ ਸਾਹਿਬ, ਜੇ ਸੁਖਬੀਰ ਸਿੰਘ ਬਾਦਲ ਇੰਨਾ ਹੀ ਵੀਕ ਤੇ man with negativity as president ਸੀ, ਫਿਰ ਆਪਾਂ ਪਰਮਿੰਦਰ ਸਿੰਘ ਦੀ ਟਿਕਟ ਪਿੱਛੇ ਗੁੱਸੇ ਕਿਉਂ ਹੋ ਗਏ? ਕੀ ਲੋੜ ਸੀ ਆਪਾਂ ਨੂੰ? ਆਪਾਂ ਨੈਗੇਟਿਵਿਟੀ ਵਾਲੇ ਤੋਂ ਟਿਕਟ ਕਿਉਂ ਲੈਣੀ ਸੀ? ਆਪਾਂ ਸਾਰਾ ਕੁਛ ਹੀ ਦਾਅ ਤੇ ਲਾਤਾ ਬੱਚੇ ਨੂੰ ਟਿਕਟ ਦਿਵਾਉਣ ਲਈ। ਗੱਲ ਪਰਿਵਾਰਵਾਦ ਦੀ ਹੁੰਦੀ ਹੈ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਪ੍ਰਧਾਨ ਬਣੇ ਤਾਂ ਪਰਿਵਾਰਵਾਦ ਹੈ। ਜੇ ਆਪਣਾ ਬੇਟੇ ਦੀ ਟਿਕਟ ਪਿੱਛੇ ਪਾਰਟੀ ਜਿਹੜੀ 2 ਮਹੀਨੇ ਪਹਿਲਾਂ ਇਕੱਠੀ ਕੀਤੀ ਗਈ ਉਹਦੇ 'ਚ ਫਾੜ ਪਾਇਆ ਜਾਵੇ ਤਾਂ ਉਹ ਪੰਥਕ ਹੈ। ਤੀਸਰੀ ਗੱਲ, ਮੈਂ ਸਮਝਦਾ ਕਿ ਜੋ Akali Dal 'ਚ ਅੱਜ ਹਾਲਾਤ ਹੋਏ, ਉਹਦੇ ਵਿੱਚ ਥੋੜ੍ਹੀ ਜਿਹੀ Akali Dal ਦੀ ਵੀ ਕਮਜ਼ੋਰੀ ਰਹੀ, ਇਹ ਮੰਨਣਾ ਪਊਗਾ, ਕਿਉਂਕਿ ਜਿਹੜੇ ਲੀਡਰ ਕੰਟੀਨਿਊਸਲੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਹਾਰਦੇ ਹੀ ਰਹੇ, ਜਿੱਤ ਦਾ ਮੂੰਹ ਕਦੇ ਹੀ ਨਹੀਂ ਦੇਖਿਆ। ਕਦੇ ਸੂਰਜ ਗ੍ਰਹਿਣ ਵਾਂਗੂ 5-7 ਸਾਲ, 10 ਸਾਲ, 20 ਇਲੈਕਸ਼ਨਾਂ ਤੋਂ ਬਾਅਦ ਇੱਕ ਵਾਰੀ ਦੇਖ ਲਿਆ, ਉਹ ਉਹਨਾਂ ਨੂੰ ਅਕਮੋਡੇਟ ਕਰਦੇ ਰਹੇ। ਢੀਂਡਸਾ ਸਾਹਿਬ 97 ਚ ਹਾਰੇ। ਬਾਦਲ ਸਾਹਿਬ ਨੇ ਬਿਜਲੀ ਬੋਰਡ ਦਾ ਜਿਹਦਾ ਚੇਅਰਮੈਨ ਟੈਕਨੀਕਲ ਬੰਨੇ ਤੋਂ ਬੰਦਾ ਨਹੀਂ ਸੀ ਲੱਗ ਸਕਦਾ, ਉਹ ਲਾਇਆ, ਕੈਬਨਿਟ ਰੈਂਕ ਦਿੱਤਾ, ਤਸੱਲੀ ਨਾ ਹੋਈ ਰਾਜਿਆ ਸਭਾ ਦਿੱਤੀ। ਫੇਰ ਭਗਵਾਨ ਦਾਸ ਅਰੋੜਾ ਮਰ ਗਿਆ, ਸੁਨਾਮ ਸੀਟ ਖਾਲੀ ਹੋ ਗਈ, ਟੌਹੜਾ ਸਾਹਿਬ ਅਲੱਗਾ ਹੋ ਗਏ। ਟੌਹੜਾ ਸਾਹਿਬ ਤੇ ਸਾਡੇ ਵੱਲੋਂ ਚੰਦੂ ਮਾਜਰਾ ਸੀ ਖੜਾ ਕਰਤਾ ਪਰਮਿੰਦਰ ਦੇ ਉਲਟ, ਪਰਮਿੰਦਰ ਨੂੰ ਟਿਕਟ ਦਵਾਤੀ। ਯਾਰ, ਵਿਹੜਾ ਸੁੰਨਾ ਤਾਂ ਨਹੀਂ ਸੀ ਹੋ ਗਿਆ? ਜੇ ਤੁਸੀਂ ਹਾਰ ਗਏ, ਚੇਅਰਮੈਨ ਬਣ ਗਏ, ਰਾਜ ਸਭਾ ਮੈਂਬਰ ਬਣ ਗਏ, ਕਿਸੇ ਸੁਨਾਮ ਦੇ ਵਰਕਰ ਨੂੰ ਟਿਕਟ ਦਵਾ ਦਿੰਦੇ। ਅੱਜ ਆਪਾਂ ਗੱਲ ਪਾਰਟੀ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ। ਪਾਰਟੀ ਨੂੰ ਮਾਰਨਾ ਕਿਹਨੇ ਸ਼ੁਰੂ ਕੀਤਾ ਹੈ? ਜਿਨ੍ਹਾਂ ਨੇ ਪਾਰਟੀ ਨੂੰ ਮਾਰਨਾ ਸ਼ੁਰੂ ਕੀਤਾ, ਉਹ ਸੁਧਾਰ ਲਹਿਰ ਚਲਾ ਰਹੇ ਨੇ। ਸਰਦਾਰ ਸਾਹਿਬ ਸੈਂਟਰ 'ਚ ਮਿਨਿਸਟਰ, ਸੁਪੁੱਤਰ ਪੰਜਾਬ 'ਚ ਕੈਬਨਿਟ ਮਿਨਿਸਟਰ। ਮੈਂ ਬਾਕੀ ਗੱਲਾਂ ਫੇਰ 'ਚ ਇੱਕ ਕਹਿ ਕੇ ਉਸ ਤੋਂ ਬਾਅਦ ਅਗਲੇ ਤੇ ਆਉਂਗਾ।
ਟੌਹੜਾ ਸਾਹਿਬ ਦੀ ਕਹਿੰਦੇ ਜਨਮ ਦਿਨ ਮਨਾਉਣਾ, ਤੋੜ ਸਾਹਿਬ ਦੀ ਕੱਲ ਬਰਸੀ ਮਨਾਏ ਆ, ਦੇਖ ਹੀ ਲਿਆ ਤੁਸੀਂ। ਮੈਂ ਇੱਕੋ ਗੱਲ ਪੁੱਛਦਾ ਹਾਂ ਕਿ ਜੇ ਟੌਹੜਾ ਸਾਹਿਬ ਨਾਲ ਹੁਣ ਮੋਹ ਆਇਆ ਹੈ ਤੇ ਟੌਹੜਾ ਸਾਹਿਬ ਨੂੰ ਉਦੋਂ 10 ਦਸੰਬਰ ਤੋਂ ਬਾਅਦ ਢੀਂਡਸਾ ਸਾਹਿਬ ਨੋਟਿਸ ਕਿਉਂ ਕੱਢਿਆ ਕਿ ਤੁਸੀਂ ਪਾਰਟੀ ਦਾ ਇਨਡਿਸਪਲਿਨ ਕ੍ਰੀਏਟ ਕੀਤਾ? ਤੁਸੀਂ ਟੌਹੜਾ ਸਾਹਿਬ ਨੂੰ ਮੈਂ ਬਿਆਨ ਪੇਸ਼ ਕਰੂੰ ਜਿੱਥੇ ਤੱਕ ਗੋਲਕ ਚੋਰ ਤੱਕ ਕਿਹਾ ਹੋਇਆ, ਅੱਜ ਉਹਨਾਂ ਨੂੰ ਤੁਹਾਡਾ ਜਨਮ ਦਿਨ ਮਨਾਉਣ ਦਾ ਕੀ ਅਧਿਕਾਰ ਹੈ ਜੀ? ਅਪਰਚੂਨਿਸਟ ਅਪਰੋਚ ਹੈ ਨਾ, ਅਪਰਚੂਨਿਸਟ ਅਪਰੋਚ ਹੈ ਨਾ। ਫੇਰ ਇੱਥੇ ਹੀ ਬਸ ਨਹੀਂ, 2017 15 ਵਾਲਾ ਕਾਲਾ ਸਮਾਂ ਲੰਘਦਾ, 2 ਸਾਲ ਬਾਅਦ ਇਲੈਕਸ਼ਨ ਆਉਂਦੀ ਹੈ ਅਸੈਂਬਲੀ ਦੀ। ਅੱਜ ਕਲੇਰ ਨੇ ਜੀ ਸੁਖਬੀਰ ਸਿੰਘ ਨੂੰ ਮਿਲ ਕੇ ਜੱਫੀ ਪਾ ਲਈ, ਵਾਹ ਵਾਹ, ਬੜਾ ਅਖਬਾਰਾਂ ਨੇ ਵੀ ਲਿਖਤਾ, ਇਹਨਾਂ ਨੇ ਵੀ ਚੱਕ ਲਿਆ। ਹੁਣ ਇਹ ਕਲੇਰ ਦੇ ਵਕੀਲ ਬਣੇ ਬੈਠੇ ਆ ਸੁਧਾਰ ਲਹਿਰ ਵਾਲੇ ਕਿ ਦੱਸੋ ਕਿ ਕਲੇਰ ਕੀ ਕਹਿੰਦਾ। ਤੁਸੀਂ ਯਾਰ ਪੁੱਛ ਲਓ ਕਲੇਰ ਨੂੰ ਜਾ ਕੇ ਕੀ ਕਹਿੰਦੇ, ਤੁਹਾਡਾ ਹੀ ਭੇਜਿਆ ਹੋਇਆ। ਕਿਉਂਕਿ ਹੁਣ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੇ ਫੈਸਲਾ ਨਹੀਂ ਹੋਣਾ, ਤੁਸੀਂ ਰੋਜ਼ ਇੱਕ ਅੱਧਾ ਪਿੰਜਰੇ ਚੋਂ ਤੋਤਾ ਛੱਡਣਾ, ਜਿਹਨੇ ਪੜ੍ਹੇ ਹੋਏ ਨੇ ਬੋਲੀ ਬੋਲਣੀ ਹੈ। ਤੁਸੀਂ ਉਹਦੀ ਵਕਾਲਤ ਕਿਉਂ ਕਰਦੇ ਹੋ? ਜਿਹੜੇ ਬੰਦੇ ਨੇ ਗੁਨਾਹ ਬੇਲੱਜ਼ਤ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਦੀ ਕ੍ਰੈਡੀਬਿਲਟੀ ਬਣਾ ਕੇ ਆਪਣੇ ਰਾਜਨੀਤਿਕ ਵਿਰੋਧ ਨੂੰ ਤੁਸੀਂ ਜਤਾਉਣਾ ਚਾਹੁੰਦੇ ਹੋ? ਚਲੋ ਟਿਕਟ ਲੈ ਲਈ। ਉਹ ਟਿਕਟ ਜਿੱਤਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਤਲਬ ਕੀਤਾ ਕਿ ਡੇਰੇ ਤੋਂ ਸਪੋਰਟ ਲਈ ਹੈ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ 11 ਹੋਰ ਅਕਾਲੀ ਤਲਬ ਹੋਏ ਸੀ, 13 ਕਾਂਗਰਸੀ ਹੋਏ ਸੀਗੇ। ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਉੱਥੇ ਪੇਸ਼ ਹੋ ਕੇ ਮਾਫੀ ਮੰਗੀ ਕਿ ਮੈਂ ਡੇਰੇ ਗਿਆ, ਡੇਰੇ ਦੀ ਸਪੋਰਟ ਲਈ। ਰਜਿੰਦਰ ਕੌਰ ਭੱਠਲ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮੈਨੂੰ 10 ਜਨਮ ਨਹੀਂ ਸੀ ਹਰਾ ਸਕਦੇ ਜੇ 24 ਦੀ 24,000 ਡੇਰੇ ਦੀ ਵੋਟ ਕੰਸੋਲੀਡੇਟਡ ਪਰਮਿੰਦਰ ਨੂੰ ਨਾ ਪੈਂਦੀ। ਡੇਰੇ ਤੋਂ ਵੋਟ ਲੈ ਕੇ ਤੁਸੀਂ ਜਿੱਤੋ, ਉਹ ਗੁਨਾਹ ਨੂੰ ਤਸਲੀਮ ਤੁਸੀਂ ਕਰੋ, ਐਮਐਲਏ ਬਣਨ ਦਾ ਚਾਂਸ ਤੁਸੀਂ ਅਵੇਲ ਕਰੋ, ਤੇ ਗਾਲਾਂ ਤੇ ਦੋਸ਼ ਸੁਖਬੀਰ ਸਿੰਘ ਬਾਦਲ। ਕਿੱਥੋਂ ਦਾ ਇਤਿਹਾਸ ਕਹਿੰਦਾ ਜੀ? ਹੁਣ ਮੈਂ ਕਿਉਂਕਿ ਇੱਕੋ ਦਿਨ ਨਹੀਂ ਮਤਾਉਣੀ, ਫਿਰ ਤਾਂ ਕਹਾਣੀ ਲੱਗ ਜੂ, ਬਹੁਤ ਵੱਡੀ ਆ, ਕਿਤਾਬ ਲਿਖੀ ਜਾ ਸਕਦੀ ਹੈ। ਇੱਕ ਇੱਕ ਸਫਾ ਮੇਰੇ ਕੋਲ ਹਿਸਟਰੀ ਦਾ ਹੈਗਾ ਜਦ ਇਹਨਾਂ ਨੇ ਲੀਡਰਸ਼ਿਪ ਨੂੰ ਬਟਰੇ ਕੀਤਾ। ਕਿਉਂਕਿ ਤੁਸੀਂ ਬਹੁਤ ਸਾਰੇ ਪ੍ਰੈਸ ਵਾਲੇ ਨਵੇਂ, ਜਦ ਇਹਨਾਂ ਦੀ ਪੋਲੀਟੀਕਲ ਐਂਟਰੀ ਵੀ ਹੋਈ ਹੈ ਨਾ, ਇਹ ਧਨੌਲੇ ਤੋਂ ਇੰਡੀਪੈਂਡੈਂਟ ਆਫੀਸ਼ੀਅਲ ਕੈਂਡੀਡੇਟ ਦੇ ਅਗੇਂਸਟ ਜਿੱਤ ਕੇ ਬਣੇ ਸੀ ਐਮਐਲਏ ਪਹਿਲੀ ਵਾਰ। ਸਫ਼ਰ ਵੀ ਇੰਡੀਪੈਂਡੈਂਟ ਸ਼ੁਰੂ ਹੋਇਆ ਤੇ ਸਮਾਪਤੀ ਵੀ ਇੰਡੀਪੈਂਡੈਂਟ, ਵਿੱਚ ਜੋ ਕੁਝ ਹੋਇਆ ਅਵੇਲ ਕਰਦੇ ਰਹੇ। ਪ੍ਰੋਫੈਸਰ ਸਾਹਿਬ, ਮੈਨੂੰ ਬੜਾ ਕੱਲ ਹਾਸਾ ਆਇਆ, ਮਾੜੀ ਜੀ ਗੱਲ ਸੁਣੀ, ਸੁਖਬੀਰ ਨੂੰ ਪੁੱਛੋ ਰਾਤ ਨੂੰ ਕਿਉਂ ਜਾ ਕੇ ਮਿਲਦਾ? ਮੈਂ ਕਿਹਾ ਤੁਸੀਂ ਦਲੇਰ ਹੋ, ਤੁਸੀਂ ਦਿਨੇ ਲੈ ਗਏ ਟੌਹੜਾ ਸਾਹਿਬ ਨੂੰ ਨਿਰੰਕਾਰੀਆਂ ਦੇ ਸਤਸੰਗ 'ਚ, ਉਸ ਚਿੱਟੀ ਚਾਦਰ ਤੇ ਦਾਗ ਲਵਾਤਾ। ਆਪਣੀ ਇਲੈਕਸ਼ਨ ਜਿੱਤਣ ਲਈ ਅਮਰ ਆਸ਼ਰਮ ਪਟਿਆਲੇ ਨਿਰੰਕਾਰੀ ਸਮਾਗਮ 'ਚ ਲੈ ਗਏ, ਆਪ ਮਗਰਲੇ ਦਰਵਾਜ਼ੇ ਭੱਜਿਆ ਆ, ਟੌਹੜਾ ਸਾਹਿਬ ਨੂੰ ਅਕਾਲ ਤਖਤ ਪੇਸ਼ ਕਰਾਤਾ। ਸਰਦਾਰ ਪ੍ਰੇਮ ਸਿੰਘ ਉਹਨਾਂ ਨੂੰ ਮੈਂ ਬੜੀ ਨਿਮਰਤਾ ਸਹਿਤ ਪੁੱਛਦਾ ਕਿ ਸੁਖਬੀਰ ਸਿੰਘ ਤੂੰ ਤਾਂ ਮਿਲਣ ਕਰਕੇ ਤੇਰੇ ਕਹਿਣ ਮੁਤਾਬਕ ਪ੍ਰਦੀਪ ਕਲੇਰ ਦੇ ਗੁਨਾਹ ਮੰਨਣਾ ਚਾਹੀਦਾ ਹੈ, ਤੇ ਤੁਸੀਂ ਨਿਰੰਕਾਰੀਆਂ ਦੇ ਜਿਨ੍ਹਾਂ ਦੇ ਉਲਟ ਆਦੇਸ਼ ਜਾਰੀ ਹੋਇਆ ਉਹਨਾਂ ਦੇ ਸਮਾਗਮ 'ਚ ਜਾ ਕੇ ਅਟੈਂਡ ਕਰੋ। ਪ੍ਰੈਸ ਸਾਹਿਬ, ਇਹਦਾ ਗੁਨਾਹ ਕਦੇ ਮੰਨ ਕੇ ਕਦੇ ਮਾਫੀ ਮੰਗੀ ਹੈ? ਕਦੇ ਮੰਗੀ ਹੈ ਮਾਫੀ? ਨਹੀਂ ਮੰਗੀ। ਕਿਉਂ ਨਹੀਂ ਮੰਗਦੇ? ਕਿਉਂਕਿ ਤੁਹਾਡੀ ਖੁਦ ਦੀ ਗੱਲ ਸੀ ਪਾਰਲੀਮੈਂਟ ਦੀ ਇਲੈਕਸ਼ਨ, ਤਾਂ ਨਹੀਂ ਮੰਨੀ। ਦੂਸਰੀ ਗੱਲ, 1985 ਚ ਕੋਆਪਰੇਟਿਵ ਮਿਨਿਸਟਰ ਬਰਨਾਲਾ ਸਾਹਿਬ ਦੀ ਗਵਰਨਮੈਂਟ 'ਚ ਅਰੁਣ ਨਹਿਰੂ ਤੇ ਅਰੁਣ ਸਿੰਘ ਦੇ ਕਹਿਣ ਤੇ ਆਪਰੇਸ਼ਨ ਬਲੈਕ ਥੰਡਰ ਹੁੰਦਾ, ਕੈਬਨਿਟ ਅਪਰੂਵ ਕਰਦੀ ਆ, ਜਿਸ ਕੈਬਨਿਟ 'ਚ ਚੰਦੂ ਮਾਜਰਾ ਸਾਹਿਬ ਵਿੱਚ ਹੈ। ਫੱਟੀ ਵਿਚਾਰੇ ਬਰਨਾਲਾ ਸਾਹਿਬ ਦੇ ਗਲ ਪਵਾਤੀ, ਆਪ ਫੇਰ ਨਿਕਲ ਗਿਆ। ਹੁਣ ਜਦ ਜਾ ਕੇ ਤੁਸੀਂ ਇਕੱਠੇ ਕਹਿੰਦੇ ਹੋ ਕਿ ਜੀ ਸੁਖਬੀਰ ਸਿੰਘ ਵੇਲੇ ਗਲਤੀਆਂ ਹੋਈਆਂ, ਅਸੀਂ ਰੋਕ ਨਹੀਂ ਸਕੇ, ਸਾਨੂੰ ਵੀ ਮਾਫ ਕਰ ਦਿਓ। ਸਰਦਾਰੋ, ਉਦੋਂ ਤਾਂ ਨਾਲ ਮੋਹਰ ਲਾਉਣ ਵਾਲੇ ਸੀ ਤੁਸੀਂ, ਉਹ ਗਲਤੀ ਦੀ ਮਾਫੀ ਮੰਗੀ ਅੱਜ ਤੱਕ? ਕੌਣ ਮਾਫ ਕਰੂ? ਤੁਹਾਨੂੰ ਰੱਬ ਵੀ ਨਹੀਂ ਮਾਫ ਕਰ ਸਕਦਾ ਜਿਨ੍ਹਾਂ ਨੇ ਅਕਾਲ ਤਖਤ ਜੋ ਕਾਂਗਰਸ ਨੇ ਕੀਤਾ ਤੁਸੀਂ ਰਿਪੀਟ ਕੀਤਾ, ਉਹਦੀ ਮਾਫੀ ਕਿਉਂ ਨਹੀਂ ਮੰਗਦੇ? ਫੇਰ ਮੈਂ ਤੁਹਾਨੂੰ ਮੇਰੇ ਖਿਆਲ ਹੋਣੀ ਹੈ ਕਿ ਦੇ ਦੇਵਾਂ ਜਿਹੜੀ ਜਨਵਰੀ 86 ਵਿੱਚ ਚੰਦੂ ਮਾਜਰਾ ਸਾਹਿਬ ਦੇ ਹੈਂਚਮੈਨਾਂ ਨੇ ਅਕਾਲ ਤਖਤ ਤੇ ਜਾ ਕੇ ਅੱਗੇ ਗੁੰਡਾਗਰਦੀ ਕੀਤੀ, ਗੋਲੀਆਂ ਚਲਾਈਆਂ। ਚੰਦ ਹੈ ਜੀ ਤੁਹਾਡੇ ਕੋਲ ਹੈ? ਬੈਂਸ ਸਾਹਿਬ, ਇੱਕ ਕਢਾ ਦਿਓ, ਇਹਦੀ ਕਾਪੀਆਂ ਦੇ ਦੇਣ ਦਿੱਤੀਆਂ। ਉਸ ਅਖਬਾਰ 'ਚ ਲਿਖਿਆ ਹੈ ਕਿ ਚੰਦੂ ਮਾਜਰਾ ਸਾਹਿਬ ਆਪਣੇ ਬੰਦਿਆਂ ਨੂੰ ਭੇਜ ਕੇ ਉਸ ਦਿਨ ਹੋਣਾ ਕੀ ਸੀ ਅਕਾਲ ਤਖਤ ਤੇ, ਕਿਉਂ ਕੀਤੀ ਇਹਨਾਂ ਨੇ? ਜਿਹੜਾ ਮਿਸਿਸ ਗਾਂਧੀ ਨੇ ਸਰਕਾਰੀ ਅਕਾਲ ਤਖਤ ਬਣਾਇਆ ਸੀ, ਢੱਠਿਆ ਪੋਰਸ਼ਨ ਰੀਪੇਅਰ ਕਰਾ ਕੇ, ਉਸ ਦਿਨ ਜਨਵਰੀ 86 ਵਿੱਚ ਦੇਖ ਲਿਆ ਮੈਂ, ਵਧੀਆ ਹੋ ਗਿਆ। ਜਨਵਰੀ 86 ਵਿੱਚ ਉਹਨੂੰ ਢਾਉਣਾ ਸ਼ੁਰੂ ਕਰਨਾ ਸੀ, ਉਹਨਾਂ ਨੂੰ ਟਕਸਾਲ ਦੇ ਸਿੰਘਾਂ ਨੂੰ ਰੋਕਣ ਲਈ ਉੱਥੇ ਗੋਲੀ ਚਲਵਾਈ ਅਕਾਲ ਤਖਤ ਸਾਹਿਬ ਤੇ। ਚੰਦੂ ਮਾਜਰਾ ਸਾਹਿਬ, ਮੈਂ ਨਹੀਂ ਕਹਿ ਰਿਹਾ, ਇਹ ਪੇਪਰ ਕਹਿ ਰਿਹਾ ਪੰਜਾਬੀ ਦਾ। ਉਹ ਤੁਹਾਡੇ ਕੋਲ ਹੈ ਅਵਤਾਰ ਸਿੰਘ, ਤੁਹਾਡੇ ਕੋਲ ਤਾਂ ਹੋਣੀ ਹੈ ਪੰਜਾਬੀ ਦੀ ਉਹ ਕਾਪੀ ਜਿਹੜੀ ਚੰਦੂ ਮਾਜਰਾ ਸਾਹਿਬ ਦੀ ਖਬਰ ਛਪੀ ਸੀ, ਕਿ ਦੇ ਦੇਵਾਂ ਮੈਂ?
ਚਲੋ ਤੁਹਾਨੂੰ ਕਾਪੀਆਂ ਦੇ ਦੇਣਾ ਬੈਂਸ ਸਾਹਿਬ, ਉਹ ਵੀ ਕਢਾ ਦੇਣਾ ਕਾਪੀਆਂ, ਰਜੇਦੀਪ ਕਢਾ ਦੇਣਾ ਕਾਪੀਆਂ, ਹੁਣੇ ਹੀ ਅੱਜ ਦੇ ਦੇਣਾ।
ਇਹ ਜਨਵਰੀ 86 ਦੀ ਦੱਸ।
ਜਾਂ ਜਨਵਰੀ 86। ਉਹ ਗੁਨਾਹ ਘੱਟ ਹੈ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਗੋਲੀਆਂ ਚਲਾਉਣ ਤੁਹਾਡੇ ਬੰਦੇ? ਦੇਖੋ, ਪੇਪਰ ਨੇ ਲਿਖਿਆ ਕਿ ਚੰਦੂ ਮਾਜਰੇ ਦੇ ਬੰਦਿਆਂ ਨੇ, ਜਦੋਂ ਬਤੌਰ ਮੰਤਰੀ ਅੰਮ੍ਰਿਤਸਰ ਦੇ ਸਰਕਟ ਹਾਊਸ 'ਚ ਬੈਠਾ ਸੀ। ਇਹ ਗੁਨਾਹ ਮਾਫ ਹੋ ਸਕਦਾ? ਫੇਰ ਯਾਰ ਸਵਾਲ ਹੈ, ਮੈਂ ਤਾਂ ਕਹਿਣਾ ਛੱਜ ਦਾ ਬੋਲੇ ਛਾਨਣੀ ਬੋਲੀ ਜਾਂਦੀ ਹੈ। ਆ ਖਬਰਾਂ, ਇਹ ਅਖਬਾਰ ਅਜੀਤ ਹੀ ਲੱਗਦਾ ਮੈਨੂੰ ਤਾਂ, ਕਿ ਨਹੀਂ? ਨਹੀਂ, ਲਾਭ ਸਿੰਘ ਸਿੱਧੂ ਹੈ, ਲਾਭ ਸਿੰਘ ਸਿੱਧੂ ਵੱਲੋਂ ਜਗਬਾਣੀ ਹੈ।
ਜਗਬਾਣੀ, ਜਗਬਾਣੀ।
ਡੇਰਾ ਮੁਖੀ ਨੂੰ ਮੁਆਫੀ, ਦੂਰ ਦ੍ਰਿਸ਼ਟੀ ਵਾਲਾ ਫੈਸਲਾ, ਚੰਦੂ ਮਾਜਰਾ ਸਾਹਿਬ। ਆ ਲਓ, ਇਹ ਤੁਹਾਨੂੰ ਦੇ ਦੇ ਚੰਦੂ ਮਾਜਰਾ ਸਾਹਿਬ। ਇਹ ਵੀ ਸੁਖਬੀਰ ਸਿੰਘ ਨੇ ਲਿਖਾਤਾ ਸੀ ਕਿ ਤੁਸੀਂ ਲਿਖਾਇਆ? ਆਪਾਂ ਗੱਲ ਕਿਹੜੀ ਕਰਨੀ ਚਾਹੁੰਦੇ ਆ? ਉਹ ਯਾਰ ਕਮਾਲ ਹੋ ਗਈ ਗੱਲ। ਪਾਂਧੇ ਨੂੰ ਸਬਕ ਪੜਾਉਂਦੇ ਆ, ਆਪ ਬਸਤਾ ਨਹੀਂ ਹੱਥ 'ਚ ਫੜਨਾ। ਲੋਕ ਜਵਾਬ ਮੰਗਦੇ ਆ, ਮੈਂ ਤਾਂ ਸਿਰਫ ਉਹਨਾਂ ਦਾ ਲੋਕਾਂ ਦਾ ਇੱਕ ਸਾਧਨ ਬਣਿਆ। ਪੰਥ ਤੇ ਪੰਜਾਬ ਪੁੱਛਦਾ ਇਹਨਾਂ ਨੂੰ। ਆਹ ਦੇਖ ਲਓ, ਫੇਰ ਗੱਲ ਆ ਗਈ ਅਸੈਂਬਲੀ ਦੀ। 19 ਪਾਰਲੀਮੈਂਟ ਹਾਰੇ, 22 ਚ ਅਸੈਂਬਲੀ ਹਾਰੇ। ਪ੍ਰਧਾਨ ਸਾਹਿਬ ਦੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਪੰਜਾਬੀ ਚ ਜੇ ਕਹਾਂ ਤਾਂ ਗਲ ਗੂਠਾ ਦੇ ਕੇ ਨਹੀਂ, ਇੰਨਾ ਮਜਬੂਰ ਕਰਕੇ ਸਨੌਰ ਤੇ ਘਨੌਰ ਲੈ ਲਈਆਂ। ਪਾਰਟੀ 'ਚ ਰੌਲਾ ਪਿਆ ਕਿ ਜੀ ਇੱਕ ਪਰਿਵਾਰ 'ਚ ਦੋ ਦੋ ਟਿਕਟਾਂ ਦੇਈ ਜਾਂਦੇ ਹੋ। ਮਲੂਕਾ ਸਾਹਿਬ ਦੇ ਮੁੰਡੇ ਵਾਲੀ ਖੋਲੀ, ਉਹ ਗੁੱਸੇ ਹੋ ਗਏ। ਇਹ ਕਿੱਥੋਂ ਦਾ ਕਾਨੂੰਨ ਆ ਜੀ? ਜੇ ਕੋਈ ਸੁਧਾਰ ਕਰਨਾ, ਪਹਿਲਾਂ ਸਟਾਰਟ ਫਰੋਮ ਦੀ ਘਰੋਂ ਕਰੋ ਨਾ। ਪਰ ਇੱਥੇ ਕੀ ਆਨਾ ਮੰਡੇ ਸੀਰਨੀਆਂ ਮੁੜ ਮੁੜ ਆਪਣਿਆਂ ਨੂੰ। ਫੇਰ 24 ਦੀ ਇਲੈਕਸ਼ਨ ਆ ਗਈ, ਕਿਸੇ ਨੇ ਟਿਕਟ ਨਹੀਂ ਦਿੱਤੀ। ਡਾਕਟਰ ਦਲਜੀਤ ਸਿੰਘ ਚੀਮਾ ਨੇ ਅਨੰਦਪੁਰ ਸਾਹਿਬ ਤੋਂ ਆਪਣਾ ਕਲੇਮ ਜਤਾਇਆ, ਇਹਨਾਂ ਨੇ ਫਿਰਨਾ ਸ਼ੁਰੂ ਕਰਤਾ। ਡਾਕਟਰ ਚੀਮਾ ਨੇ ਪੈਰਲਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਮੈਂ ਪ੍ਰਧਾਨ ਸਾਹਿਬ ਦੇ ਧਿਆਨ 'ਚ ਲਿਆਂਦਾ, ਮੈਂ ਕਿਹਾ ਪ੍ਰਧਾਨ ਸਾਹਿਬ, ਡਾਕਟਰ ਚੀਮਾ ਆਫੈਂਡਡ ਨੇ ਕਿ ਮੈਂ ਰੋਪੜ ਹਲਕੇ ਤੋਂ ਆ, ਇਹ ਪਟਿਆਲੇ ਤੋਂ ਲੜਦੇ ਨੇ ਸੀਟਾਂ ਅਸੈਂਬਲੀ ਦੀਆਂ, ਇਹ ਪਟਿਆਲੇ ਜਾ ਕੇ ਲੜਨ ਕਿ ਲੋਕ ਕਹਿੰਦੇ ਆ ਕਿ ਰਾਣੀ ਨਾਲ ਸਮਝੌਤਾ ਹੋ ਗਿਆ, ਉੱਥੋਂ ਲੜਨੀ ਨਹੀਂ, ਤੇ ਮੇਰੇ ਹਲਕੇ 'ਚ ਕਿਉਂ ਆਉਂਦੇ ਆ? ਉੱਥੇ ਫੇਰ ਜਿੱਦ ਪੁਗਾਈ।
ਯਾਰ ਹੁਣ ਵੋਟ ਲੋਕਾਂ ਨੇ ਪਾਉਣ, ਸੁਖਬੀਰ ਸਿੰਘ ਕੀ ਕਰੇ? ਸੁਖਬੀਰ ਸਿੰਘ ਦੇ ਹੱਥ ਤਾਂ ਟਿਕਟ ਸੀ। ਚੱਲ ਇਹ ਵੀ ਮੰਨ ਲਈ ਕਿ ਟਿਕਟ ਚੱਲ ਸੁਖਬੀਰ ਸਿੰਘ ਨੇ ਜ਼ਬਰਦਸਤੀ ਦਿੱਤੀ, ਇਹ ਮੰਨ ਲਓ। ਇਹਨਾਂ ਦੇ ਇਹੀ ਕਹਿਣਗੇ ਨਾ ਕਿ ਮੈਂ ਤਾਂ ਲੜਦਾ ਨਹੀਂ ਸੀ। ਸਰਦਾਰ ਜੀ, ਫਿਰ ਜੇ ਜ਼ਬਰਦਸਤੀ ਦੇਤੀ, ਫਿਰ ਆਪਾਂ 9 ਦੇ 9 ਹਲਕਿਆਂ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਲਗੇ ਗੇੜਾ ਕਢਾਉਣ? ਨਾਲ ਕਾਰ ਤੇ ਬੈਠੇ ਕਹਿੰਦੇ ਆ ਛੱਤ ਤੇ ਕਿ ਆਹ ਜਿਹੜਾ ਇਕੱਠ ਹੈ ਨਾ ਪ੍ਰਧਾਨ ਜੀ, ਹੁਣ ਗੱਲ ਸਾਫ਼ ਹੋ ਗਈ, ਆਪਣੀ ਬਣ ਗਈ ਗੱਲ। ਪਰ ਨਹੀਂ, ਨੁਕਸਾਨ ਸੁਖਬੀਰ ਸਿੰਘ ਬਾਦਲ। ਅੱਜ ਮੈਂ ਸਿਰਫ ਟ੍ਰੇਲਰ ਦਿਖਾ ਰਿਹਾ। ਫਿਰ ਹੁਣ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਕਿਹਾ ਨਾ ਅਸੀਂ ਮਹਾਨ ਅਕਾਲੀ ਸ਼ਖਸੀਅਤਾਂ ਦੇ ਦਿਨ ਮਨਾਵਾਂਗੇ, 79 ਦੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ। ਗੁਰਦੁਆਰਾ ਆਲਮਗੀਰ ਸਾਹਿਬ ਵੇਲੇ ਪਾਰਟੀ ਦੀ ਹਾਈ ਕਮਾਂਡ ਕੈਂਡੀਡੇਟਾਂ ਦੀ ਇੰਟਰਵਿਊ ਕਰਦੀ ਸੀ। ਲੰਚ ਲਈ ਜਿਹੜੀ ਉਹਦੀ ਡਿਉਢੀ ਆ, ਉਹਦੇ ਉੱਪਰ ਵਾਲੇ ਦਫ਼ਤਰ 'ਚ ਮੀਟਿੰਗ ਹੋ ਰਹੀ ਸੀ। ਪ੍ਰਸ਼ਾਦਾ ਛਕਣ ਲਈ ਸਾਰੇ ਥੱਲੇ ਆਏ। ਪ੍ਰੈਸ ਵਾਲਿਆਂ ਨੇ, ਜਿਵੇਂ ਤੁਸੀਂ ਹੁੰਦਾ, ਤੁਸੀਂ ਸਹਿਜ ਸੁਭਾਅ ਪੁੱਛਿਆ, ਸ਼ਰਾਰਤ ਹੋ ਗਈ। ਕਹਿੰਦੇ ਬਾਦਲ ਸਾਹਿਬ, ਜਦ ਤੁਸੀਂ ਮੁੱਖ ਮੰਤਰੀ ਨਹੀਂ ਸੀ ਬਣੇ, ਟੌਹੜਾ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਜੇ ਸਾਡੀ ਸਰਕਾਰ ਬਣੂ ਸਾਡਾ ਮੁੱਖ ਮੰਤਰੀ ਬਾਦਲ ਹੋਊਗਾ, ਤੇ ਤੁਸੀਂ ਹੁਣ ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਵੰਡਦੇ ਪਏ ਹੋ, ਜੇ ਸ਼੍ਰੋਮਣੀ ਕਮੇਟੀ ਤੁਹਾਨੂੰ ਸੇਵਾ ਸੰਭਾਲਤੀ ਤਾਂ ਤੁਹਾਡਾ ਪ੍ਰਧਾਨ ਕੌਣ ਹੋਊਗਾ? ਉਹ ਕਹਿੰਦੇ ਟੌਹੜਾ ਸਾਹਿਬ ਸਾਡੇ ਪੱਕੇ ਪ੍ਰਧਾਨ ਨੇ। ਵਡਾਲਾ ਸਾਹਿਬ ਉੱਥੋਂ ਵਾਕਆਊਟ ਕਰ ਗਏ Akali Dal 'ਚ। ਕਹਿੰਦੇ ਬਾਦਲ ਸਾਹਿਬ, ਇਹ ਕਿੱਥੋਂ ਦੀ ਡੈਮੋਕ੍ਰੇਸੀ ਹੋਈ? ਹਲੇ ਟਿਕਟਾਂ ਵੰਡਦੇ ਹੋ ਤੁਸੀਂ, ਟੌਹੜਾ ਪ੍ਰਧਾਨ ਹੀ ਬਣਾਤਾ, ਮੇਰੇ 'ਚ ਕੀ ਕਮੀ ਹੈ? ਟੌਹੜੇ ਨੂੰ ਦੇਖ ਕੇ ਜਰ ਨਾ ਸਕਣ ਵਾਲੇ, ਪਾਰਟੀ ਛੱਡ ਕੇ ਭੱਜਣ ਵਾਲੇ, ਹੁਣ ਬੜਾ ਤਿਉ ਆ ਗਿਆ ਟੌਹੜਾ ਸਾਹਿਬ ਦਾ। ਜਦ ਸਮਝੌਤਾ ਹੋ ਗਿਆ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦਾ, ਜਿਹੜੇ ਵਖਰੇਵੇਂ ਹੋਏ ਸੀ 98 'ਚ, ਇਕੱਠੇ ਹੋ ਗਏ। ਅਵਤਾਰ ਸਿੰਘ, ਸੁਣਨ ਵਾਲੀ ਗੱਲ ਹੈ ਕਿਉਂਕਿ ਤੁਸੀਂ ਕਾਫੀ ਰੁਚੀ ਰੱਖਦੇ ਹੋ ਨਾ ਇਤਿਹਾਸ। ਤੇ ਚੰਦੂ ਮਾਜਰਾ ਸਾਹਿਬ ਤੇ ਜੀਰਾ ਬਾਹਰ ਰਹਿ ਗਏ। ਇਹਨਾਂ ਨੇ ਫਿਰ ਪਟਿਆਲੇ ਦਾਣਾ ਮੰਡੀ 'ਚ ਇਕੱਠ ਕੀਤਾ। ਓਏ ਹੋਏ ਹੋਏ, ਉਹ ਟੌਹੜਾ ਸਾਹਿਬ ਨੂੰ ਗਾਲਾਂ ਕੱਢੀਆਂ, ਉਹ ਟੌਹੜਾ ਸਾਹਿਬ ਨੂੰ ਗਾਲਾਂ ਕੱਢੀਆਂ, ਆਪਣੇ ਜਵਾਈ ਦੇ ਮੋਹ 'ਚ ਆ ਕੇ ਇਹਨੇ ਪੰਥ ਵੇਚਤਾ, ਗੋਲਕਾਂ ਦੀਆਂ ਧੱਜੀਆਂ ਉਡਾਉਣ ਵਾਲਾ ਟੌਹੜਾ। ਜਿਹੜੀ ਗੱਲ ਸਾਡੇ ਕੰਨ ਸੁਣ ਨਹੀਂ ਸਕਦੇ, ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਹੀਆਂ। ਜੇ ਕਿਸੇ ਨੂੰ ਸ਼ੱਕ ਆ, ਤੁਹਾਨੂੰ ਰਿਕਾਰਡ ਪੇਸ਼ ਕਰ ਦਾਂਗੇ, ਅਖਬਾਰਾਂ 'ਚ ਆਈਆਂ ਹੋਈਆਂ ਨੇ, ਅਖਬਾਰਾਂ 'ਚ ਆਈਆਂ ਹੋਈਆਂ। ਹੁਣ ਟੌਹੜਾ ਸਾਹਿਬ ਦਾ ਮੋਹ ਜਾਗ ਪਿਆ। ਜਿਹੜਾ ਮਾਲ ਰਿਜੈਕਟ ਕਰਕੇ ਆਪਦੇ ਜਾਣੇ ਸੁੱਟਦਾ ਬਾਹਰ, ਜਿੰਨੇ ਟੌਹੜਾ ਸਾਹਿਬ 'ਚ ਨੁਕਸ ਇਹਨਾਂ ਨੇ 2004 'ਚ ਕੱਢਤੇ, ਹਿਸਟਰੀ ਨਹੀਂ ਕੱਢ ਸਕੀ, ਉਹਨਾਂ ਦੀ ਸ਼ਖਸੀਅਤ 'ਚ ਕੋਈ ਸਿਆਣਾ ਬੰਦਾ ਨਹੀਂ ਕੱਢ ਸਕਿਆ, ਇਹਨਾਂ ਨੇ ਕੱਢ ਤੇ। ਹੁਣ ਉਹਨਾਂ ਦਾ ਜਨਮ ਦਿਨ ਮਨਾਉਣ ਦੀ ਗੱਲ ਆ ਗਈ। ਇਹ ਲੋਕ ਗੱਲਾਂ ਜਾਣਦੇ ਨੇ, ਲੋਕ ਇਹ ਗੱਲਾਂ ਜਾਣਦੇ ਨੇ। ਹੁਣ ਮੈਂ ਜਿਹੜੀ ਅਗਲੀ ਗੱਲ ਕਰਨੀ ਚਾਹੁੰਦਾ, ਇਹ ਤੁਹਾਡੇ ਵੀਰੋ ਸਾਡੇ ਤਾਂ ਕਰਦਾ ਇਹ ਜਿਹੜਾ ਆਪਰੇਸ਼ਨ ਆਪ ਵਾਲੇ ਕਹਿੰਦੇ ਲੋਟਸ, ਇਹ ਆਪਰੇਸ਼ਨ ਨਾਗਪੁਰ ਹੈ। ਇਹਨਾਂ ਨੂੰ ਸਰਕਾਰਾਂ ਪੰਜਾਬ ਤੇ ਦਿੱਲੀ ਵਾਲੀਆਂ ਸਪੋਰਟ ਕਰਦੀਆਂ। ਬੜੀ ਰਿਲਾਇਬਲ ਗੱਲ ਕਰਦਾ ਤੁਹਾਡੇ ਸਾਹਮਣੇ। ਇਹਨਾਂ ਨੂੰ ਜਦ ਇਹਨਾਂ ਨੇ ਕੰਮ ਆਰੰਭਣ ਲੱਗਿਆ, ਇਹਨਾਂ ਦੀਆਂ ਲੱਤਾਂ ਭਾਰ ਝੱਲਣ ਵਾਲੀਆਂ। ਉਹਨਾਂ ਨੇ ਕਿਹਾ ਇੱਕ ਵਾਰੀ ਤੁਸੀਂ ਮਾੜਾ ਜਿਹਾ ਅਡੰਬਰ ਜਿਹਾ ਬਣਾ ਲਓ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾ ਦਾਂਗੇ, ਤੁਹਾਡਾ ਸਿੰਬਲ ਤੇ ਵੀ ਕਬਜ਼ਾ ਕਰਾ ਦਾਂਗੇ। ਚੜ੍ਹ ਪੁੱਤ ਸੂਲੀ, ਰੱਬ ਭਲੀ ਕਰੂਗਾ। ਇਹ ਸੂਲੀ ਚੜ੍ਹ ਗਏ, ਹੁਣ ਕਿੱਥੋਂ ਲਿਆ ਬਣਾ ਦੇਣਗੇ? ਹੁਣ ਮੈਨੂੰ ਆਉਂਦਾ ਹੈ, ਢੀਂਡਸਾ ਸਾਹਿਬ ਨੇ ਕਿਹਾ ਕੱਲ ਅਸੀਂ ਡੈਲੀਗੇਟ ਸੈਸ਼ਨ ਬੁਲਾਵਾਂਗੇ, ਬੁਲਾਉਣ, ਰੈਕੁਜੀਸ਼ਨ ਦੇਣ।
ਖੁਦ ਮੈਂਬਰ ਨਹੀਂ।
ਆਪ ਖੁਦ ਮੈਂਬਰ ਨਹੀਂ ਗਏ। ਇਹ ਬੁਲਾ ਕੇ 494 ਸੀ ਡੈਲੀਗੇਟ ਲਾਸਟ, ਕੁਛ ਡੈਥ ਹੋ ਗਈ, ਕੁਛ ਪਾਰਟੀਆਂ 'ਚ ਛੱਡ ਗਏ। ਜੇ 100% ਨਹੀਂ, ਮੈਂ ਕਹਿ ਸਕਦਾ 98 99% ਡੈਲੀਗੇਟ ਆ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਲਈ ਖੜੇ ਨੇ ਨਾਲ। ਇਹ ਕੀ ਚਾਹੁੰਦੇ, ਕੀ ਹੈ, ਕਰਨਾ ਕੀ ਚਾਹੁੰਦੇ ਹੈ? ਮੈਂ ਤਾਂ ਇੱਕੋ ਕਹਿਣਾ ਹੈ ਕਿ ਯਾਰ ਸੁਧਾਰ ਕਰਨਾ ਤੁਸੀਂ ਸੁਖਬੀਰ ਸਿੰਘ ਬਾਦਲ ਤੋਂ ਖਹਿੜਾ ਛਡਾਉਣਾ, ਤੁਹਾਡਾ ਛੁੱਟ ਗਿਆ, ਚਲਾਓ ਹੁਣ ਪਾਰਟੀ, ਦੱਸੋ ਲੋਕ ਤੁਹਾਨੂੰ ਕਿੰਨਾ ਪਸੰਦ ਕਰਦੇ ਆ। ਇਹ ਮੈਂ ਸ਼ਰਤ ਕਰਕੇ ਕਹਿੰਦਾ, ਗਰੰਟੀ ਕਰਕੇ ਕਹਿੰਦਾ, ਇਹਨੂੰ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਕਹਿ ਦੇਣਾ। ਪਾਰਟੀ ਮਰੀ ਇਹਨਾਂ ਕਰਕੇ ਸੀ, ਹੁਣ ਪਾਰਟੀ ਗਰੰਟੀ ਬਚੂਗੀ, ਕਿਉਂਕਿ ਲੋਕਾਂ 'ਚ ਬੜੀ ਵੱਡੀ ਨਿਰਾਸ਼ਤਾ ਸੀ ਕਿ ਇਹ ਠੇਕੇ ਲਈ ਬੈਠੇ ਆ, ਕਿ ਇੱਥੇ ਚੰਦੂ ਮਾਜਰਾ ਸਾਹਿਬ ਦਾ ਰਾਜ, ਸੰਗਰੂਰ ਵਿੱਚ ਬਾਦਲ ਸਾਹਿਬ ਵਰਗੇ ਕੱਦ ਦੇ ਲੀਡਰ ਨੂੰ ਵੀ ਕੋਈ ਟਿਕਟ ਵੰਡਣ ਦਾ ਅਧਿਕਾਰ ਨਹੀਂ ਸੀ, ਢੀਂਡਸਾ ਸਾਹਿਬ ਵੰਡਦੇ ਸੀ। ਬੜਾ ਰੌਲਾ ਪਾਇਆ ਇਹਨਾਂ ਨੇ ਵੀ, ਅਖਬਾਰਾਂ ਨੇ ਵੀ। ਉਹ ਕਿਹੜਾ ਆਲਮ ਹੈ?
ਇਜ਼ਹਾਰ ਆਲਮ।
ਇਜ਼ਹਾਰ ਆਲਮ ਜੀ, ਉਹਨੂੰ ਦੇਤੀ ਜੀ, ਉਹ ਸਿੱਖਾਂ ਦਾ ਕਾਤਲ ਸੀ।
ਦਵਾਈ ਆਪ ਦਿੱਤੀ ਹੈ।
ਕਿਹਨੇ ਦਵਾਈ ਹੈ? ਕਹਿ ਦਾ ਨੋਰਮ ਹੈ ਜੀ। ਮੈਂ ਇੱਕ ਗੱਲ ਕਹਿ ਕੇ ਫਿਰ ਭੁੰਦਰ ਸਾਹਿਬ ਨੂੰ ਪਾਲਿਸ਼ ਕਰਨ ਲਈ ਦੇਊਂਗਾ ਗੱਲ ਕਿ ਜਿਹੜੀ ਅਨੁਸ਼ਾਸਨੀ ਕਮੇਟੀ ਹੈ, ਇਹ ਪ੍ਰਧਾਨ ਸਾਹਿਬ ਨੂੰ ਜਿਹੜੀਆਂ ਪਾਵਰਸ ਜਨਰਲ ਹਾਊਸ ਵੱਲੋਂ ਤੇ ਵਰਕਿੰਗ ਕਮੇਟੀ ਵੱਲੋਂ ਡੈਲੀਗੇਟ ਹੋਈਆਂ, ਉਹਨਾਂ ਪਾਵਰਸ ਦੀ ਐਕਸਰਸਾਈਜ਼ ਕਰਦੇ ਆ ਉਹਨਾਂ ਨੇ ਇਹ ਕਮੇਟੀ ਬਣਾਈ ਹੈ।
ਇਹ ਕਮੇਟੀ ਕੋਲ Akali Dal ਦੇ ਜਨਰਲ ਹਾਊਸ ਦੀਆਂ ਪਾਵਰਸ ਡਰਾ ਕਰ ਰਹੀ ਹੈ। ਢੀਂਡਸਾ ਸਾਹਿਬ ਨੇ ਹੋਰ ਕੇ ਬੜੀ ਗਈ। ਮੈਂ ਕਹਿੰਦਾ ਦੇਖੋ, ਸੁਲਝਿਆ ਬੰਦਾ ਗਲਤ ਗੱਲ ਕਵੇ ਨਾ, ਮਨ ਨੂੰ ਦੁੱਖ ਲੱਗਦਾ ਥੋੜਾ ਜਿਹਾ, ਕਿਉਂਕਿ ਕਹਿੰਦੇ ਆ ਸੰਗਤ ਦੀ ਰੰਗਤ ਚੜ ਜਾਂਦੀ। ਜਿੰਨੇ ਕਿ ਲਰਨਡ ਆਲੇ ਦੁਆਲੇ ਬੈਠੇ ਉਹਨਾਂ ਦੇ ਆਖੇ ਵਿਚਾਰੇ ਬੋਲੀ ਜਾਂਦੇ, ਉਹਨਾਂ ਨੂੰ ਕਦੇ ਆਪ ਨਹੀਂ ਰਿਅਲਾਈਜ਼ ਕੀਤਾ ਕਿ ਆ ਮਲੂਕਾ ਸਾਹਿਬ ਜਿਹੜੇ ਤੁਹਾਡੇ ਨਾਲ ਇਕੱਠ 'ਚ ਬੈਠੇ ਆ, ਜਦ ਬੀਬੀ ਜਗੀਰ ਕੌਰ ਨੂੰ ਪਾਰਟੀ 'ਚੋਂ ਕੱਢਣਾ ਸੀ ਤੇ ਕਹਿੰਦੇ ਜੀ ਵਿੱਚੋਂ ਕੋਈ ਇੱਕ ਦੋ ਨੇ ਕਿਹਾ ਕਿ ਨੋਟਿਸ ਦੇਣ ਦੀ ਲੋੜ ਹੈ। ਪ੍ਰੋਫੈਸਰ ਸਾਹਿਬ ਕਹਿੰਦੇ ਦੇਖੋ, ਜੇ ਬੀਬੀ ਆਪਣੇ ਆਪ ਨੂੰ ਕੈਂਡੀਡੇਟ ਨਾ ਅਨਾਉਂਸ ਕਰਦੀ, ਫਿਰ ਆਪਾਂ ਨੂੰ ਨੋਟਿਸ ਦੇਣਾ ਪੈਣਾ ਸੀਗਾ ਕਿ ਭਾਈ ਤੂੰ ਆਪਣੇ ਆਪ ਨੂੰ ਕੈਂਡੀਡੇਟ ਕਲੇਮ ਕਰਦੀ ਹੈ। ਉਹਨੇ ਕੈਂਡੀਡੇਟ ਅਨਾਉਂਸ ਕਰਤਾ, ਹੁਣ ਤਾਂ ਸਬੂਤ ਦੀ ਲੋੜ ਨਹੀਂ, ਸਿੱਧੇ ਛਾਂਗ ਦਿਓ। ਛਾਂਗ ਤੀ। ਤੁਸੀਂ ਬਰਾਬਰ ਦੀ ਸੁਧਾਰ ਲਹਿਰ ਚਲਾ ਲਓ, ਕਮੇਟੀ ਚਲਾ ਲਓ, ਤੇ ਮੁੜ ਕੇ ਕਹੋ ਸਾਨੂੰ ਨੋਟਿਸ ਨਹੀਂ ਦਿੰਦੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਬਿਲਕੁਲ ਉਹਨਾਂ ਨੂੰ ਵੀ, ਸੁਧਾਰੀਆਂ ਨੂੰ ਵੀ ਕਲੀਅਰ ਹੋਣਾ ਚਾਹੀਦਾ ਕਿ ਸ਼੍ਰੋਮਣੀ Akali Dal ਪੋਲੀਟੀਕਲ ਪਾਰਟੀ ਨਹੀਂ, ਇੱਕ ਮੂਵਮੈਂਟ ਹੈ। ਮਤ ਇਹ ਭੁਲੇਖੇ 'ਚ ਰਹਿਣ ਕਿ ਇਹ ਐਨਸੀਪੀ ਜਾਂ ਊਧਵ ਠਾਕਰੇ ਦੀ ਸ਼ਿਵ ਸੈਨਾ ਵਾਂਗੂ ਸਰਕਾਰਾਂ ਦੀ ਮਦਦ ਲੈ ਕੇ ਪਾਰਟੀ ਦੇ ਸਿੰਬਲ ਤੇ ਜਾਂ ਪਾਰਟੀ ਦੇ ਦਫ਼ਤਰਾਂ ਤੇ ਕਬਜ਼ਾ ਕਰ ਲੈਣਗੇ। ਮਤ ਇਸ ਭੁਲੇਖੇ 'ਚ ਰਹਿਣ। Akali Dal ਦਾ ਵਰਕਰ ਅੱਜ ਵੀ ਜਿੰਦਾ, ਕੱਲ ਵੀ ਜਿੰਦਾ ਸੀ ਤੇ ਕੱਲ ਨੂੰ ਵੀ ਜਿੰਦਾ ਰਹੂਗਾ। ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਨੂੰ ਮਹਾਰਾਸ਼ਟਰ ਸਮਝ ਕੇ ਕਿਤੇ ਛੇੜ ਨਾ ਲੈਣਾ। ਇੱਥੇ ਉਹ ਖੇਮਾਂ ਨਹੀਂ ਚੱਲਣੀਆਂ ਜਿਹੜੀਆਂ ਤੁਹਾਡੇ ਦੂਜਿਆਂ ਸੂਬਿਆਂ 'ਚ ਚੱਲ ਗਈਆਂ। ਹੁਣ ਮੈਂ ਭੂੰਦੜ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਦੇ ਕਨਕਲੂਡਿੰਗ ਜਿਹੜੀਆਂ ਗੱਲਾਂ ਨੇ ਆ।
ਗਰੇਵਾਲ ਸਾਹਿਬ, ਕਾਫੀ ਲੰਬਾ ਬੋਲੇ, ਮੈਨੂੰ ਆਪਰੇਸ਼ਨ ਜਿਹੜਾ ਨਾਗਪੁਰ ਆ ਉਹ ਥੋੜਾ ਜਿਹਾ ਕਲੀਅਰ ਕਰ ਦਿਓ।
ਇੱਕ ਮਿੰਟ ਭੂੰਦੜ ਸਾਹਿਬ ਸੁਣ ਰਹੇ। ਉਹ ਸਾਰਾ ਸਾਰਾ ਕਰਦੇ, ਤੁਹਾਡੀ ਤਸੱਲੀ ਕਰਾਵਾਂਗੇ, ਬਿਲਕੁਲ ਨਾ ਚਿੰਤਾ ਨਾ ਕਰੋ।
ਪੰਕਜ ਜੀ, ਬਹੁਤ ਸਾਰਾ ਕਰ ਦਿਆਂਗੇ, ਕੋਈ ਫਿਕਰ ਨਾ।
ਆਪਣੇ ਸੋਰਸਸ ਤੋਂ ਪੱਕਾ ਇੰਡੀਪੈਂਡੈਂਟ ਕਰ ਲਈ। ਜਿਹੜੀ ਮੈਂ ਗੱਲ ਕਹੂੰ ਨਾ, ਤੁਹਾਡੇ ਵਰਗੇ ਜ਼ਿੰਮੇਵਾਰ ਆਦਮੀ ਤੋਂ ਕਰਨੀ ਪਈ ਹੁੰਦੀ ਹੈ। ਮੇਰੇ ਕੋਲ ਮੇਰੇ ਕੰਨ ਹਾਂ, ਮੈਂ ਸਮਝਾਂ।
ਜਾ ਰਿਹਾ ਸੀ ਨਾਗਪੁਰ ਆਪਰੇਸ਼ਨ ਥੋੜਾ ਜਿਹਾ।
ਤੁਸੀਂ ਤਾਂ ਨਹੀਂ?
ਨਹੀਂ, ਤੁਸੀਂ ਕਰੋ।
ਤੁਸੀਂ ਕਰੋ ਭਾਜੀ।
ਤੁਸੀਂ ਕਰੋ, ਤੁਸੀਂ ਕਰੋ।
ਸਰ ਮੈਂ
ਹੋ ਗਿਆ ਲੰਮਾ ਚੌੜਾ।
ਗਰੇਵਾਲ ਸਾਹਿਬ ਨੇ ਮੈਥੋਂ ਪਹਿਲਾਂ ਫੈਕਟਸ ਦੇ ਨਾਲ, ਟਾਈਮ ਦੇ ਕੇ, ਡੇਟ ਦੇ ਕੇ, ਉਸ ਸਮੇਂ ਦੇ ਡਾਕੂਮੈਂਟ ਪੇਸ਼ ਕਰਕੇ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ। ਦੁੱਖ ਦੀ ਗੱਲ ਇਹ ਹੈ ਕਿ ਪਹਿਲਾਂ